ਦੋਸਤੋ, ਇੱਕ ਪੰਜਾਬੀ ਦੀ ਬੜੀ ਆਮ ਤੇ ਪ੍ਰਚਲਿਤ ਕਹਾਵਤ ਹੈ, ਕਹਿੰਦੇ, ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਬਿਲਕੁਲ ਦਰੁਸਤ ਜੀ। ਅਸੀਂ ਪੰਜਾਬ, ਹਿੰਦੁਸਤਾਨ, ਜਿਹੜੇ ਅਸੀਂ ਖਿੱਤੇ ਚੋਂ ਆਏ ਹਾਂ, ਉੱਥੇ ਇਹ ਕਹਾਵਤ ਆਮ ਪ੍ਰਚਲਿਤ ਹੈ। ਇਲੈਕਸ਼ਨ ਸਮੇਂ ਦੌਰਾਨ ਸੱਥ ਵਿੱਚ ਸਾਡੇ ਜੋ ਦਾਦੇ, ਪੜਦਾਦੇ, ਬਜ਼ੁਰਗ ਬੈਠ ਕੇ ਗੱਲਾਂ ਕਰਦੇ ਆ, ਤਾਂ ਉਹਨਾਂ ਦਾ ਸੇਮ ਜਿਹੜਾ ਮੈਂਡੇਟ ਇਹ ਹੁੰਦਾ ਵੀ ਇਹ ਤਾਂ ਬਈ ਵੋਟਾਂ ਵਾਲੇ ਲਿਫਾਫੇ ਆ, ਨਾ ਅੱਜ ਤੱਕ ਕਿਤੇ ਭਰੇ ਆ ਤੇ ਨਾ ਹੀ ਭਰਨੇ ਆ। ਜੇ ਆਪਾਂ ਸੇਮ ਧਾਰਨਾ ਚੱਕ ਕੇ ਵੈਸਟਰਨ ਕੰਟਰੀ ਵਿੱਚ ਰੱਖੀ ਜਾਵੇ ਤਾਂ ਹੂਬਹੂ ਫਿੱਟ ਹੁੰਦੀ ਹੈ। ਆਉਣ ਵਾਲੇ ਦਿਨਾਂ ਵਿੱਚ ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਸਾਹਿਬ ਇੱਕ ਇਲੈਕਸ਼ਨ ਦਾ ਬਿਗਲ ਵਜਾਉਣ ਜਾ ਰਹੇ ਆ। ਇਹ ਇਲੈਕਸ਼ਨ ਸਾਡੇ ਆਮ ਲੋਕਾਂ ਲਈ ਚੰਗਾ ਹੈ ਜਾਂ ਮਾੜਾ ਹੈ, ਇਹਦੇ ਬਾਰੇ ਤਾਂ ਅਸੀਂ ਬਾਹਲਾ ਕਿੰਤੂ ਪਰੰਤੂ ਨਹੀਂ ਕਰਾਂਗੇ, ਪਰ ਇੱਕ ਜਿਹੜਾ ਸਾਡੇ ਕੋਲ ਹੌਟ ਟਾਪਿਕ ਹੈ, ਜਿਹੜੇ ਹਰ ਸਮੇਂ ਦੌਰਾਨ, ਹਰ ਇਲੈਕਸ਼ਨ ਦੌਰਾਨ ਸਰਕਾਰਾਂ ਸਾਡੇ ਨਾਲ ਕਰਦੀਆਂ ਆ ਰਹੀਆਂ, ਆਟੋ ਇੰਸ਼ੋਰੈਂਸ। ਜੇ ਕਿਊਬਿਕ ਦੀ ਸਰਕਾਰ, ਬ੍ਰਿਟਿਸ਼ ਕੋਲੰਬੀਆ, ਮੈਨੀਟੋਬਾ ਜਾਂ ਸਸਕਟੂਨ ਦੀਆਂ ਸਰਕਾਰਾਂ ਇੰਸ਼ੋਰੈਂਸ ਨੂੰ ਆਪਣੇ ਹੱਥਾਂ ਵਿੱਚ ਵਾਗਡੋਰ ਲੈ ਸਕਦੀਆਂ, ਤਾਂ ਇੱਕ ਬੜਾ ਵੱਡਾ ਕੁਐਸਚਨ ਹੈ ਜੀ, ਅੰਟਾਰੀਓ ਕਿਉਂ ਨਹੀਂ? ਬਿਲਕੁਲ ਜੀ, ਆਮ ਸਧਾਰਨ ਲੇਬਰ ਕਰਨ ਵਾਲੀ ਇੱਕ ਪਰਿਵਾਰ ਜਿਹੜਾ ਕਿ ਸਤਾਰਾਂ ਡਾਲਰ ਤੇ ਦਸ ਸੈਂਟ ਆਵਰਲੀ ਲੈ ਕੇ ਅਰਾਊਂਡ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਜਿਹੜੀ ਉਹਦੀ ਵੇਜਸ ਜਿਹੜੀਆਂ ਆਪਣੀ ਜੇਬ 'ਚ ਘਰ ਲੈ ਕੇ ਆਉਂਦਾ ਹੈ। ਪੰਦਰਾਂ ਸੌ ਤੋਂ ਲੈ ਕੇ ਸਤਾਰਾਂ ਸੌ ਡਾਲਰ ਤੱਕ ਇੱਕ ਬੈਡਰੂਮ ਦੀ ਬੇਸਮੈਂਟ ਮਿਲਦੀ ਹੈ। ਜੇ ਕਿਸੇ ਨਵੇਂ ਡਰਾਈਵਰ ਨੇ ਆਪਣੀ ਇੰਸ਼ੋਰੈਂਸ ਕਰਾਉਣੀ ਹੈ ਤੇ ਚਾਰ ਸੌ ਤੋਂ ਲੈ ਕੇ ਸੱਤ ਸੌ ਡਾਲਰ ਤੱਕ ਇੰਸ਼ੋਰੈਂਸ ਹੁੰਦੀ ਹੈ। ਕਿਉਂ ਸਾਡੇ ਅੰਟਾਰੀਓ ਨੂੰ ਪੋਸਟਲ ਕੋਡ ਦੇ ਆਧਾਰ ਤੇ ਇਹ ਡਿਸਕ੍ਰਿਮੀਨੇਸ਼ਨ ਕਿਉਂ ਕੀਤਾ ਜਾ ਰਿਹਾ? ਦੋਸਤੋ, ਆਉਣ ਵਾਲੇ ਦਿਨਾਂ ਵਿੱਚ ਇਲੈਕਸ਼ਨ ਤੋਂ ਬਾਅਦ ਹਰ ਇੱਕ ਪਾਰਟੀ ਦੇ ਕੈਂਡੀਡੇਟ ਨੇ ਤੁਹਾਡੇ ਦਰਾਂ ਦਰਵਾਜ਼ਿਆਂ ਤੇ ਆਉਣਾ ਹੈ। ਇਹ ਸਾਡਾ ਇਖਲਾਕੀ ਫਰਜ਼ ਬਣਦਾ ਹੈ ਪੁੱਛਣ ਦਾ ਵੀ ਪਿਛਲੇ ਸਮੇਂ ਦੌਰਾਨ ਕੀਤੇ ਹੋਏ ਵਾਅਦੇ, ਸਾਡੀ ਆਟੋ ਇੰਸ਼ੋਰੈਂਸ ਨਾਲ ਕੀਤੇ ਹੋਏ ਵਾਅਦਿਆਂ ਦਾ ਬਣਿਆ ਤਾਂ ਕੀ ਬਣਿਆ? ਇਹ ਇੱਕ ਬਹੁਤ ਵੱਡਾ ਕੁਐਸਚਨ ਹੈ। ਇਹਦਾ ਆਨਸਰ ਤੁਸੀਂ ਹਾਂ ਵਿੱਚ ਲੈਣਾ ਜਾਂ ਨਾ ਵਿੱਚ ਲੈਣਾ, ਇਹ ਫੈਸਲਾ ਦੋਸਤੋ ਤੁਹਾਡੇ ਹੱਥ ਵਿੱਚ ਹੈ। ਜਰਾ ਗੌਰ ਕਰਨਾ। ਧੰਨਵਾਦ ਜੀ।